ਜੈ ਭੀਮ, ਜੈ ਭਾਰਤ ਸਾਥੀਓ। ਅ, ਇਸ ਵਕਤ ਜਿਹੜਾ ਪੰਜਾਬ ਦੇ ਵਿੱਚ, ਖਾਸ ਤੌਰ ਤੇ ਸਾਰੇ ਭਾਰਤ ਦੇ ਵਿੱਚ ਜਿਹੜਾ ਅ, ਲੋਕ ਸਭਾ ਦਾ ਮੁੱਦਾ ਬੜਾ ਭਖਿਆ ਹੋਇਆ। ਅ, ਦੋ ਤਿੰਨ ਦਿਨ ਬਾਅਦ ਇਲੈਕਸ਼ਨ ਹੋਣੇ ਆ ਤੇ ਸਾਰੀਆਂ ਪਾਰਟੀਆਂ ਦਾ ਜਿਹੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ, ਤੇ ਅਸੀਂ ਇਸ ਵਕਤ Worldwide BSP team Portugal ਵੱਲੋਂ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਜਿਹੜੀ ਆ ਵੋਟਾਂ ਪਾ ਕੇ ਵੇਖੀਆਂ, ਕਈ ਵਾਰ ਨਵੀਆਂ ਪਾਰਟੀਆਂ ਦਾ ਤਜਰਬਾ ਕਰਕੇ ਵੀ ਦੇਖ ਲਿਆ, ਪਿੱਛੇ ਆਮ ਆਦਮੀ ਪਾਰਟੀ ਦਾ ਜਿਹੜਾ ਤਜਰਬਾ ਕਰਕੇ ਵੀ ਦੇਖ ਲਿਆ, ਜਿਹੜੀ ਪੂਰੀ ਤਰ੍ਹਾਂ ਫੇਲ ਆ। ਖਾਸ ਤੌਰ ਤੇ ਮਜ਼ਦੂਰਾਂ ਤੇ ਦਲਿਤਾਂ ਤੇ ਅੱਤਿਆਚਾਰ ਦੀਆਂ ਜਿਹੜੀਆਂ ਘਟਨਾਵਾਂ ਉਹ ਵੀ ਦਿਨੋਂ ਦਿਨ ਵੱਧ ਰਹੀਆਂ ਨੇ, ਘਟਣ ਦਾ ਨਾਂ ਨਹੀਂ ਲੈ ਰਹੀਆਂ। ਕੋਈ ਵੀ ਵਾਅਦਾ ਉਹਨਾਂ ਨੇ ਜਿਹੜਾ ਗਰੀਬਾਂ ਨਾਲ ਕੀਤਾ, ਪੂਰਾ ਨਹੀਂ ਕੀਤਾ। ਸੋ ਇਸ ਕਰਕੇ ਸਾਨੂੰ ਨਵੀਂ ਨਵੀਂ ਪਾਰਟੀ ਦਾ ਤੇ ਜਿਹੜਾ ਤਜਰਬਾ ਉਹ ਬੰਦ ਕਰਨਾ ਚਾਹੀਦਾ। ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅ, ਵਿਚਾਰਧਾਰਾ ਤੇ ਚੱਲਣ ਵਾਲੀ ਅ, ਸਾਹਿਬ ਸ੍ਰੀ ਕਾਂਸੀ ਰਾਮ ਦੀ ਬਣਾਈ ਹੋਈ ਬਹੁਜਨ ਸਮਾਜ ਪਾਰਟੀ ਦਾ ਸਾਨੂੰ ਸਾਥ ਦੇਣਾ ਚਾਹੀਦਾ, ਡਟ ਕੇ ਸਾਨੂੰ ਨਾਲ ਖੜਨਾ ਚਾਹੀਦਾ, ਕਿਉਂਕਿ ਜਿਹੜੀ ਸਾਡੀ ਰਹਿਬਰਾਂ ਦੀ ਵਿਚਾਰਧਾਰਾ ਦੀ ਅਸਲੀ ਪਾਰਟੀ ਬਹੁਜਨ ਸਮਾਜ ਪਾਰਟੀ ਆ। ਅ, ਜਲੰਧਰ ਦਾ ਤੁਸੀਂ ਹਾਲ ਵੇਖ ਹੀ ਲਿਆ, ਸਾਰੇ ਆਪਣੀਆਂ ਸੀਟਾਂ ਬਚਾਉਣ ਲੱਗੇ ਆ, ਕੋਈ ਕਿਹੜੀ ਪਾਰਟੀ 'ਚ ਜਾ ਰਿਹਾ, ਕੋਈ ਕਿਹੜੀ ਪਾਰਟੀ 'ਚ ਜਾ ਰਿਹਾ। ਪਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇਖ ਲਓ, ਇੱਕ ਮਿਸ਼ਨਰੀ ਹੋਣ ਦੇ ਵਾ- ਨਾਤੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੜ ਰਹੇ ਨੇ। ਸਾਨੂੰ ਉਹਨਾਂ ਦਾ ਸਾਥ, ਖਾਸ ਤੌਰ ਤੇ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਾ ਚਾਹੀਦਾ। ਇਸ ਕਰਕੇ ਸਾਨੂੰ ਸਾਰੀਆਂ ਮਨੂਵਾਦੀ ਪਾਰਟੀਆਂ ਦਾ ਖਹਿੜਾ ਛੱਡ ਕੇ ਅ, ਬਸਪਾ ਦੇ ਨਾਲ ਖੜਨਾ ਚਾਹੀਦਾ। ਅ, ਪੰਜਾਬ ਤੇ ਭਾਰਤ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾ ਕੇ ਅ, ਦਿੱਲੀ ਤੇ ਸਾਨੂੰ ਨੀਲਾ ਲਹਿਰਾਉਣਾ ਚਾਹੀਦਾ, ਤਾਂ ਜੋ ਤੁਸੀਂ ਆਪਦੇ ਫੈਸਲੇ ਆਪ ਕਰ ਸਕੋ। ਅ, ਸਾਡੀ ਪੰਜਾਬ ਵਾਸੀਆਂ ਨੂੰ ਅਪੀਲ ਆ ਇਹ ਕਿ ਸਾਨੂੰ ਅ, ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਜਿਤਾ ਕੇ ਅ, ਲੋਕ ਸਭਾ ਦੇ ਜਿਹੜੇ ਮੈਂਬਰ ਆ ਉਹ ਭੇਜੋ, ਅ, ਤਾਂ ਕਿ ਜਿਹੜੀ ਦਿੱਲੀ ਦੇ ਵਿੱਚ ਸਾਡੀ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਅ, ਸਰਕਾਰ ਅ, ਬਣੇ।